ਤੁਸੀਂ ਹਲੇ ਮੈਨੂੰ ਕਿਰਪਨ ਸੋਸ਼ਲ ਮੀਡੀਆ ਤੋਂ ਪਰੇ ਨਹੀਂ ਜਾਣਦੇ ਹੈਗੇ। ਮੇਰੇ ਕੱਪੜੇ ਤਾਂ ਤੁਸੀਂ ਦੇਖ ਲਓ।
ਨਹੀਂ, ਤੈਨੂੰ ਵੈਸੇ ਕੱਪੜਿਆਂ 'ਚ ਤਾਂ ਦੇਖਣਾ ਹੀ ਕੌਣ ਚਾਹੁੰਦਾ? ਜਦੋਂ ਹੁਣ ਤੁਸੀਂ ਸੋਸ਼ਲ ਮੀਡੀਆ 'ਤੇ ਇਹੋ ਜਿਹਾ ਗੰਦ ਪਾਉਣੇ ਆ ਜਾਂ ਇਹ ਜਿਹੀਆਂ ਚੀਜ਼ਾਂ ਹੁੰਦੀਆਂ, ਉੱਤੇ ਹਰ ਇੱਦਾਂ ਹੀ ਹੁੰਦਾ ਵੀ ਕੱਪੜੇ ਲਾਹ ਕੇ ਹੀ ਆ ਜਾਓ, ਠੀਕ ਆ। ਉਹ ਲਾਹ ਕੇ ਆ ਜਾਓ, ਮਤਲਬ ਐਂ ਹੁੰਦਾ ਵੀ ਸੋਸ਼ਲ ਮੀਡੀਆ ਦਾ ਛੱਡ ਦਿਓ ਖਹਿੜਾ, ਵੀ ਓਨਲੀ ਫੈਨ ਵਗੈਰਾ ਤੁਹਾਡੇ ਵਰਗਿਆਂ ਵਾਸਤੇ ਹੈਗੀਆਂ, ਉੱਥੇ ਜਾ ਕੇ ਤੁਸੀਂ ਕਰੋ। ਪਰ ਐਂ ਆ ਫਿਰ ਉੱਥੇ ਜਾ ਕੇ ਤੁਹਾਡਾ ਕੰਮ ਨਹੀਂ ਚੱਲਦਾ ਉਵੇਂ, ਫਿਰ ਤੁਸੀਂ ਸੋਸ਼ਲ ਮੀਡੀਆ 'ਤੇ ਦਿਖਾ ਕੇ ਮਾੜਾ ਮੋਟਾ ਅਤੇ ਉੱਥੇ ਲੈ ਕੇ ਜਾਣੇ ਹੁੰਦੇ ਆ ਗਾਹਕ, ਹੈ ਨਾ। ਚਲੋ ਕਰਨ ਨੂੰ ਕਰੀ ਚੱਲੋ, ਚਲੋ ਬਣੀਆਂ ਤੁਸੀਂ ਇਸੇ ਕੰਮਾਂ ਵਾਸਤੇ ਆ, ਹੈ ਨਾ, ਵੀ ਚਲੋ ਮਰਦ ਸਮਾਜ ਨੂੰ ਖੁਸ਼ ਕਰਨ ਦੇ ਲਈ ਤੁਹਾਡੀਆਂ ਵਰਗੀਆਂ ਤੀਵੀਆਂ ਹੁੰਦੀਆਂ, ਚਲੋ ਕਰੋ ਖੁਸ਼, ਚੰਗੀ ਗੱਲ ਆ ਜੋ ਤੁਹਾਡਾ ਬਣਦਾ ਗਾ। ਪਰ ਐਂ ਆ ਵੀ ਜਿਹੜਾ ਤੁਸੀਂ ਗਲਤ ਮੈਸੇਜ ਦਿੰਦੀਆਂ ਵੀ ਅਗਾਂਹ ਜਿਹੜੀਆਂ ਹੋਰ ਬੱਚੀਆਂ, ਠੀਕ ਆ, ਜਿਹੜੀਆਂ ਕੋਈ ਚੰਗੇ ਘਰਾਂ ਤੋਂ ਆ, ਚੰਗਾ ਸੋਚ ਰੱਖਦੀਆਂ ਚੰਗੀ, ਵੀ ਚੰਗਾ ਜ਼ਿੰਦਗੀ 'ਚ ਕੁਛ ਕਰਨਾ, ਹੈ ਨਾ, ਉਹਨਾਂ ਨੇ ਆਪਦਾ ਕਿਸੇ ਫੀਲਡ ਦੇ ਵਿੱਚ ਕੋਈ ਅਫਸਰ, ਕੋਈ ਆਪਦਾ ਬਿਜ਼ਨਸ ਕਰਕੇ, ਹੈ ਨਾ, ਵੀ ਇੱਜ਼ਤ ਦੀ ਰੋਟੀ ਖਾਣੀ ਹੁੰਦੀ ਹੈ ਜਿਨ੍ਹਾਂ ਨੇ, ਵੀ ਉਹਨਾਂ ਦੇ ਦਿਮਾਗ ਸਹੀ ਪਾਸੇ ਹੁੰਦੇ ਆ, ਪਰ ਤੁਸੀਂ ਉਹਨਾਂ ਨੂੰ ਭਟਕਾਉਣੀਆਂ ਵੀ ਨਹੀਂ, ਨੰਗੀਆਂ ਹੋ ਹੋ ਕੇ ਅਤੇ ਇੱਦਾਂ ਵੀ ਪੈਸਾ ਬਣਦਾ ਅਤੇ ਇੱਦਾਂ ਬਣਾਓ, ਉਹ ਚੀਜ਼ ਤੁਹਾਡੀ ਮਾੜੀ ਹੁੰਦੀ ਆ। ਹੋਰ ਤਾਂ ਕੋਈ ਚੱਕਰ ਨਹੀਂ। ਬਾਕੀ ਆ ਜਿੰਨਾ ਚਿਰ ਤੁਹਾਡਾ ਚੰਮ ਚਮਕਦਾ, ਉਨਾ ਕੁ ਚਿਰ ਤੁਹਾਨੂੰ ਆਉਂਦਾ ਵੀ ਮੈਨੂੰ ਕੋਈ ਕਿਵੇਂ ਦੱਸ ਸਕਦਾ, ਮੈਂ ਜੋ ਪਾਉਣਾ, ਮੈਂ ਜੋ ਕਰਨਾ, ਹੈ ਨਾ, ਵੀ ਮੈਂ ਖੁਦ ਉਹ ਹਾਂ, ਮੁਖਤਿਆਰ ਹਾਂ ਹਰੇਕ ਚੀਜ਼ ਦੀ। ਚਲੋ ਚਾਹੀਦਾ ਵੀ ਆ ਬੰਦੇ ਨੂੰ, ਪਰ ਗੱਲ ਉਹੀ ਆ ਵੀ ਤੁਹਾਡੇ ਮਾਂ ਪਿਓ ਨੇ ਵੀ ਕਾਸ਼ ਐਂ ਸੋਚਿਆ ਹੁੰਦਾ ਵੀ ਸਾਨੂੰ ਕੁੜੀ ਕਾਹਤੋਂ ਚਾਹੀਦੀ ਆ, ਠੀਕ ਆ, ਵੀ ਉਹ ਹੁੰਦਾ ਸੀ ਨਾ ਜਿਵੇਂ ਪਹਿਲਾਂ ਉਹ ਵੀ ਗਲਾ ਘੁੱਟ ਦੇਵੇ ਇਹਦਾ, ਪਹਿਲਾਂ ਹੀ ਜੰਮਦੀ ਕਿਉਂ ਨਹੀਂ ਮਾਰਤੀ ਜਾਂ ਇੱਦਾਂ, ਅਤੇ ਉਹ ਵੀ ਉਹਨਾਂ ਦੀ ਚੋਇਸ ਸੀਗੀ ਚਲੋ, ਪਰ ਫਿਰ ਵੀ ਉਹਨਾਂ ਨੇ ਲਾਡਾਂ ਨਾਲ ਪਾਲਿਆ ਹੀ ਹੋਊਗਾ। ਅਤੇ ਪਰ ਤੁਸੀਂ ਵੱਡੀਆਂ ਹੋ ਕੇ ਜਦੋਂ ਇਹੋ ਜਿਹੇ ਕੰਮ ਕਰਦੀਆਂ ਹੋ, ਤੁਸੀਂ ਕਹਿੰਦੇ ਨਹੀਂ ਸਾਡੀ ਫੈਮਿਲੀ ਤਾਂ ਸਪੋਰਟ ਕਰਦੀ ਆ। ਉਹ ਵਿਚਾਰੇ ਉਹ ਹੋਰ ਕੀ ਕਰਨ, ਉਹ ਜਦੋਂ ਦੇਖਦੇ ਆ ਤੁਹਾਡੇ ਵਰਗਿਆਂ ਦੇ ਲੱਛਣ ਅਤੇ ਉਹ ਜਿਹੇ ਉਹ ਹੋ ਜਾਂਦੇ ਆ। ਬਾਕੀ ਫਿਰ ਕਈ ਵਾਰੀ ਪੈਦਾਇਸ਼ 'ਤੇ ਹੁੰਦਾ ਹੈ ਨਾ, ਵੀ ਡਿਪੈਂਡ ਕਰਦਾ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ ਵੀ ਚੰਗੇ ਘਰਾਣਿਆਂ ਦੀਆਂ ਜਿਹੜੀਆਂ ਹੁੰਦੀਆਂ ਉਹਨਾਂ ਦੀ ਸੋਚ ਹੁੰਦੀ ਆ ਵਧੀਆ ਕੁਛ ਕਰਨ ਦੀ, ਅਤੇ ਕਈ ਜਿਹੜੀਆਂ ਹੁੰਦੀਆਂ ਮਾੜੇ ਜਿਹੇ ਉਹ ਹੁਣ ਜਿਹੜੇ ਤੁਹਾਡੇ ਅਗਾਂਹ ਅੱਗੇ ਪੀੜ੍ਹੀ ਹੋਊਗੀ, ਪਤਾ ਨਹੀਂ ਹੋਊਗੀ ਜਾਂ ਨਹੀਂ ਹੋਊਗੀ, ਕਿਉਂਕਿ ਕੋਈ ਕੋਈ ਭੈਣ ਨੇ ਦਾ ਤਕੜਾ ਬੰਦਾ ਹੀ ਹੋਊਗਾ ਜਿਹੜਾ ਹੈ ਨਾ, ਵੱਡੀਆਂ ਗੱਡੀਆਂ ਚਲਾਉਂਦੇ ਆ ਜਿਹੜੇ, ਉਹ ਤਕੜੇ ਹੀ ਹੁੰਦੇ ਆ ਯੋਧੇ, ਅਤੇ ਉਹ ਯੋਧੇ ਕੱਟਣਗੇ ਤੁਹਾਡੇ ਨਾਲ ਤਾਂ ਪਰਿਵਾਰ ਅੱਗੇ ਵੱਧਦਾ। ਜੇ ਪਰਿਵਾਰ ਹੁਣ ਅੱਗੇ ਆਉਂਦਾ ਤਾਂ ਫਿਰ ਜਿਹੜੀ ਤੁਹਾਡੀ ਪਨੀਰੀ ਅੱਗੇ ਨਿਕਲਣੀ ਆ, ਉਹ ਪਨੀਰੀ ਫਿਰ ਆਪਾਂ ਸੋਚ ਹੀ ਸਕਦੇ ਹਾਂ ਕਿੱਦਾਂ ਦੀ ਹੋਊਗੀ। ਜੇ ਤੁਸੀਂ ਸ਼ੇਰ ਆਂ ਅਤੇ ਅਗਾਂਹ ਸਵਾ ਸ਼ੇਰ ਹੀ ਹੋਊ। ਜਿਉਂਦੇ ਵੱਸਦੇ ਰਹੋ, ਸਹੀ ਆ, ਚੱਕ ਕੇ ਰੱਖੋ ਕੰਮ। ਬਸ ਥੋੜ੍ਹਾ ਜਿਹਾ ਜਿਹੜਾ ਹੈਗਾ ਨਾ ਵੀ ਜਿਹੜੇ ਮਕਸਦ ਵਾਸਤੇ ਤੁਸੀਂ ਹੁੰਦੀਆਂ, ਬਣਦੀਆਂ ਜਾਂ ਕਰਦੀਆਂ, ਵੀ ਉੱਧਰ ਰਹੋ। ਹੁੰਦਾ ਪਹਿਲਾਂ ਵੀ ਹੁੰਦਾ ਸੀਗਾ ਇਹ ਕੋਠਿਆਂ 'ਚ ਅਤੇ ਇੱਦਾਂ ਵੀ ਉਹ ਚੀਜ਼ਾਂ ਚੱਲਦੀਆਂ ਹੁੰਦੀਆਂ ਸੀਗੀਆਂ, ਥੋੜ੍ਹਾ ਜਿਹਾ ਪਰਦਾ ਹੁੰਦਾ ਸੀ। ਹੁਣ ਤੁਹਾਨੂੰ ਇੱਕ ਸੋਸ਼ਲ ਮੀਡੀਆ ਪਲੈਟਫਾਰਮ ਮਿਲ ਗਿਆ, ਹੁਣ ਤੁਸੀਂ ਖੁੱਲ੍ਹੀਆਂ ਨੱਚਣ ਲੱਗ ਗਈਆਂ, ਹੈ ਨਾ, ਵੀ ਇੱਦਾਂ ਸਾਰਾ ਵੀ ਸਿਸਟਮ ਜਵਾਕਾਂ ਮੂਹਰੇ ਵੀ ਅਤੇ ਹੋਰ ਉਹ ਥੋੜ੍ਹਾ ਜਿਹਾ ਹੋ ਜਾਂਦਾ ਵੀ। ਬਾਕੀ ਠੀਕ ਆ, ਕੰਮ ਤੁਹਾਡਾ ਸਹੀ ਆ, ਸਮਾਜ ਨੂੰ ਹੈ ਨਾ ਉਹ ਕਹਿੰਦੇ ਆ ਨਾ ਜੇ ਤੁਹਾਡੇ ਵਰਗੀਆਂ ਜੇ ਜਿਹੜੀਆਂ ਹੁੰਦੀਆਂ ਵੀ, ਵੈਸੇ ਤਾਂ ਜਿਹੜੀਆਂ ਮੈਂ ਕਰਨਾ ਵੀ ਜਿਹੜੀਆਂ ਧੰਦਾ ਕਰਦੀਆਂ ਜਾਂ ਉੱਦਾਂ ਦੇ ਕੋਠਿਆਂ 'ਤੇ ਜਾਂ ਉਹ ਤਾਂ 100 ਗੁਣਾ ਚੰਗੀਆਂ ਹੁੰਦੀਆਂ ਹੈ ਨਾ ਵਿਚਾਰੀਆਂ, ਮਤਲਬ ਕਿਸੇ ਦੀ ਮਜਬੂਰੀ ਆ, ਕਿਸੇ ਦੀ ਉਹ ਆ, ਪਰ ਜਿਹੜੀਆਂ ਸ਼ੌਂਕ ਨਾਲ ਕਰਦੀਆਂ ਵੀ ਆਹ ਹਾਂ ਠੀਕ ਆ ਨਾ, ਸਵਾਦ ਲੈਣਾ ਜ਼ਿੰਦਗੀ ਦਾ, ਵੀ ਆਹ 4-5 ਸਾਲ ਜਿੰਨਾ ਚਿਰ ਚੰਮ ਚਮਕਦਾ। ਤੁਹਾਡਾ ਵੀ ਵਧੀਆ ਕੰਮ ਆ, ਕਰੋ ਵਧੀਆ।
ਮਰਦ ਸਮਾਜ ਨੂੰ ਜਿਹੜਾ ਤੁਸੀਂ ਖੁਸ਼ ਕਰਨ ਆਈਆਂ ਇੱਥੇ, ਤੇ ਕਰੋ ਨੰਗੀਆਂ ਹੋ ਹੋ ਕੇ, ਪਾਓ ਕੱਪੜੇ, ਨੰਗੀਆਂ ਘੁੰਮੋ, ਪਰ ਥੋੜ੍ਹਾ ਜਿਹਾ ਇੰਨਾ ਕੁ ਰੱਖ ਲਿਆ ਕਰੋ ਹੈ ਨਾ, ਵੀ ਆਪਦਾ ਤੁਸੀਂ ਬੇੜਾ ਗਰਕ ਕਰਨਾ ਹੀ ਕਰਨਾ, ਵੀ ਚਲੋ ਕਿਸੇ ਦਾ ਘਰ ਕਾਹਨੂੰ ਉਜਾੜਨਾ।